ਇਹ ਜਿਹੜਾ ਹਾਕਮ ਕੁਮਾਰ ਸੋਢੀ ਬੁੱਚੜ ਸੀਗਾ, ਇਹ ਉੱਥੋਂ 6-7 ਕੁੜੀਆਂ ਲੈ ਆਇਆ ਚੱਕ ਕੇ ਕਾਲਜ ਦੇ ਵਿੱਚੋਂ। ਉਹ ਵਿਚਾਰੀਆਂ ਨੂੰ ਆਉਣ ਸਾਰ ਹੀ ਨਗਨ ਕਰਕੇ ਹੋਮ ਗਾਰਡੀਆਂ ਨੂੰ ਕਹਿੰਦਾ, ਚੱਕ ਲਓ ਇੱਕ ਇੱਕ। ਉਹ ਮਾਈ ਦੇ ਬਿਆਨ ਲੈਣ ਗਏ। ਉਹ ਸ਼ਰਾਬੀ ਹੋਏ ਵੇ ਸੀਗੇ ਗਨਮੈਨ। ਉਹਨਾਂ ਨੇ ਕੱਪੜੇ ਪਾੜ ਕੇ, ਉਹ ਕਹਿੰਦੀ ਰਹੀ, "ਵੇ ਪੁੱਤ ਨਾ ਪਾੜੋ, ਵੇ ਪੁੱਤ ਨਾ ਪਾੜੋ, ਵੇ ਪੁੱਤ ਨਾ।" ਉਹ ਮਾਈ ਉੱਥੇ ਹੀ। ਦਰਸ਼ਨ ਡੇਹਲੋਂ ਬਹੁਤ ਮਸ਼ਹੂਰ ਹੋਇਆ ਇੰਸਪੈਕਟਰ। ਉਹ ਕੀ ਕਰਦੇ ਸੀ, ਰਾਤ ਨੂੰ 12 ਵਜੇ ਚੋਲੇ ਪਾ ਲੈਣੇ, ਖੱਟੀਆਂ ਦਸਤਾਰਾਂ ਬੰਨ੍ਹ ਲੈਣੀਆਂ, ਉੱਤੋਂ ਦੀ ਪਾ ਲੈਣੇ ਗਾਤਰੇ, ਕੰਧ ਟੱਪ ਕੇ, ਜਿਵੇਂ ਹੁਣ ਮੇਰੇ ਘਰੇ ਆ ਗਏ, ਆ ਕੇ ਟੱਬਰ ਉਠਾ ਲਿਆ, ਲਿਆਓ ਬਣਾਓ ਰੋਟੀ। ਜੇ ਤਾਂ ਦੇਖਣਾ ਵੀ ਕਿਸੇ ਦੇ ਮੁਰਗੇ ਮਾਰਗੇ ਰੱਖੇ ਵੇ ਆ, ਅੱਛਾ, ਫਿਰ ਤਾਂ ਬਣਾਓ ਮੁਰਗੇ। ਰਾਤ ਨੂੰ ਘੰਟਾ 2 ਘੰਟੇ ਉਹਨਾਂ ਦੇ ਘਰੇ ਰਹਿ ਕੇ ਸਵੇਰ ਨੂੰ 6 ਵਜੇ ਨੂੰ ਉੱਥੇ ਹੀ ਆ ਜਾਣਾ, ਫਿਰ ਆ ਕੇ ਰੇਡ ਮਾਰ ਦੇਣੀ। ਇਹ ਜਿਹੜੇ ਬੰਦੇ ਜਿਨ੍ਹਾਂ ਨੇ ਗਰੀਬ ਲੋਕਾਂ ਦਾ ਖੂਨ ਪੀਤਾ ਸੀ ਨਾ, ਇਹਨਾਂ ਦਾ ਹਸ਼ਰ ਬਹੁਤ ਮਾੜਾ ਹੋਇਆ। ਸਵਰਨ ਘੋਟਣਾ ਅਧਰੰਗ ਹੋ ਗਿਆ। ਇਹ ਅੱਤਵਾਦ ਨੂੰ ਠੱਲ੍ਹ ਪਾਉਣੀ ਪਾਉਣੀ ਆ, ਪੁਲਿਸ ਨੂੰ ਖੁੱਲ੍ਹੀ ਛੋਟ ਦੇਤੀ, ਜੋ ਮਰਜ਼ੀ ਕਰੋ, ਬੰਦਾ ਮਾਰੋ, ਘਰ ਕਾਟ ਲੁੱਟੋ, ਤੀਵੀਆਂ ਚੱਕੋ, ਜੋ ਮਰਜ਼ੀ ਕਰੋ। ਬਿਲਕੁਲ ਹੀ ਜਿਵੇਂ ਮੁਗਲਾਂ ਦੇ ਜ਼ਮਾਨੇ 'ਚ ਮੁਗਲ ਫੌਜ ਨੂੰ ਖੁੱਲ੍ਹ ਹੁੰਦੀ ਸੀ ਨਾ, ਲੁੱਟ ਲਓ ਬਈ, ਜਿੰਨਾ ਮਰਜ਼ੀ ਲੁੱਟ ਲਓ, ਇਸ ਤਰ੍ਹਾਂ ਦੀ ਖੁੱਲ੍ਹ ਦੇ ਦਿੱਤੀ।
ਪੁਲਿਸ ਤੇ ਦੋਸ਼ ਲੱਗਦਾ ਕਿ ਪੁਲਿਸ ਨੇ ਬਹੁਤ ਸਾਰੇ ਮੁੰਡਿਆਂ ਨੂੰ ਖਪਾਇਆ ਹੈ।
ਉਹ ਗੱਲ ਇਸ ਤਰ੍ਹਾਂ ਦੀ ਵੀਰ ਜੀ, ਇੱਕ ਤਾਂ ਸੀਗਾ ਪੈਸੇ ਦਾ ਲਾਲਚ, ਦੂਜਾ ਇਹਨਾਂ ਨੂੰ ਸੀਗਾ ਆਪਣੀਆਂ ਨੌਕਰੀਆਂ ਬਚਾਉਣ ਦਾ ਤੇ ਸਟਾਰ ਲਾਉਣ ਦਾ। ਜੇ ਹੁਣ ਕਿਸੇ ਗਰੀਬ ਪਰਿਵਾਰ ਦਾ ਇੱਕ ਬੱਚਾ ਚੱਕ ਲਿਆ ਇਹਨਾਂ ਨੇ, ਚਾਹੇ ਉਹ 15 ਸਾਲ ਦਾ, ਚਾਹੇ ਉਹ 12 ਸਾਲ ਦਾ, ਚਾਹੇ ਉਹ 30-35 ਸਾਲ ਦਾ, ਬੁੱਢਾ ਪਿਓ ਜਾਂਦਾ ਥਾਣੇ ਦੇ ਵਿੱਚ, ਜਾ ਕੇ ਨੱਕ ਰਗੜਦਾ, ਪੱਗਾਂ ਧਰਦਾ ਪੈਰੀਂ, ਤਾਂ ਅੱਗੋਂ ਅਫਸਰ ਪਤਾ ਕੀ ਕਹਿੰਦੇ ਸੀ? "ਉਹ ਬੁੱਢਿਆ, ਕਿੰਨੀ ਪੈਲੀ ਆਉਂਦੀ ਆ ਮੁੰਡੇ ਨੂੰ?" "2 ਕਿੱਲੇ ਆਉਂਦੀ ਆ ਜੀ।" "ਜਾ ਵੇਚ ਆ ਫਿਰ ਉਹਨੂੰ, ਆਪਦਾ ਪੁੱਤ ਲੈ ਜੀਂ।" ਉਹ ਪੈਸੇ ਉੱਪਰ ਤੱਕ ਡਿਵਾਈਡ ਹੁੰਦੇ ਸੀਗੇ। ਜੇ 5 ਲੱਖ ਲਿਆ, 6 ਲੱਖ ਲਿਆ ਜਾਂ ਕਿੰਨਾ ਵੀ ਲੈ ਲਿਆ, ਉਹ SSP ਨੂੰ ਵੀ ਜਾਂਦੇ ਸੀਗੇ, DSP ਨੂੰ ਜਾਂਦੇ ਸੀ, ਉੱਪਰ KPS Gill ਤੱਕ ਪਹੁੰਚ ਹੁੰਦੀ ਸੀ ਪੈਸਿਆਂ ਦੀ। ਠੀਕ ਹੈ ਨਾ? ਇਸ ਕਰਕੇ ਇਹਨਾਂ ਨੇ ਆਮ ਜਿਹੜੇ ਮੁਲਾਜ਼ਮ ਸੀ ਨਾ, ਉਹਨਾਂ ਨੂੰ ਦਬਾ ਕੇ ਰੱਖਿਆ। ਉਹਨਾਂ ਨੂੰ ਖੁੱਲ੍ਹੀ ਖੇਡ ਸੀ ਵੀ ਚਾਹੇ ਤੁਸੀਂ ਬੰਦਾ ਮਾਰ ਕੇ ਸਾਡੇ ਕੋਲ ਆ ਜਾਓ, ਤੁਹਾਨੂੰ ਕੁਛ ਨਹੀਂ ਆਖਾਂਗੇ, ਚਾਹੇ ਕਿੰਨੀ ਲੁੱਟ ਖੋਹ ਕਰ ਲਓ। ਮੈਂ ਡੇਹਲੋਂ ਰਿਹਾ। ਮੇਰੇ ਜਾਣ ਤੋਂ ਪਹਿਲਾਂ, ਥੋੜ੍ਹੇ ਦਿਨ ਪਹਿਲਾਂ ਹੀ ਦਰਸ਼ਨ ਡੇਹਲੋਂ ਬਹੁਤ ਮਸ਼ਹੂਰ ਹੋਇਆ ਇੰਸਪੈਕਟਰ। ਉਹ ਕੀ ਕਰਦੇ ਸੀ, ਰਾਤ ਨੂੰ 12 ਵਜੇ ਚੋਲੇ ਪਾ ਲੈਣੇ, ਖੱਟੀਆਂ ਦਸਤਾਰਾਂ ਬੰਨ੍ਹ ਲੈਣੀਆਂ, ਉੱਤੋਂ ਦੀ ਪਾ ਲੈਣੇ ਗਾਤਰੇ, ਕੰਧ ਟੱਪ ਕੇ, ਜਿਵੇਂ ਹੁਣ ਮੇਰੇ ਘਰੇ ਆ ਗਏ, ਆ ਕੇ ਟੱਬਰ ਉਠਾ ਲਿਆ, ਲਿਆਓ ਬਣਾਓ ਰੋਟੀ।
ਹੂੰ।
ਜੇ ਤਾਂ ਦੇਖਣਾ ਵੀ ਕਿਸੇ ਦੇ ਮੁਰਗੇ ਮਰਗੇ ਰੱਖੇ ਵੇ ਆ, ਫਿਰ ਤਾਂ ਬਣਾਓ ਮੁਰਗੇ।
ਅੱਛਾ।
ਰਾਤ ਨੂੰ ਘੰਟਾ 2 ਘੰਟੇ ਉਹਨਾਂ ਦੇ ਘਰੇ ਰਹਿ ਕੇ ਸਵੇਰ ਨੂੰ 6 ਵਜੇ ਨੂੰ ਉੱਥੇ ਹੀ ਆ ਜਾਣਾ, ਫਿਰ ਆ ਕੇ ਰੇਡ ਮਾਰ ਦੇਣੀ।
ਹੂੰ। ਜਾਣੀ ਪਹਿਲਾਂ ਸਿਵਲ ਵਰਦੀ 'ਚ ਨਿਹੰਗ ਸਿੰਘ ਬਣ ਕੇ ਉਹਨਾਂ ਦੇ ਘਰੇ ਜਾਣਾ, ਫਿਰ ਉਹ ਤੋਂ ਬਾਅਦ ਪੁਲਿਸ ਵਾਲੀ ਵਰਦੀ 'ਚ ਆਪ ਹੀ ਉੱਥੇ ਆ ਜਾਣਾ।
ਉਹਨਾਂ ਦੇ ਘਰੇ ਜਾਂਦਾ ਸੀਗਾ।
ਹੂੰ।
ਫਿਰ ਸਵੇਰ ਨੂੰ 6 ਵਜੇ ਨੂੰ ਪੁਲਿਸ ਵਾਲੀ ਵਰਦੀ, ਇੰਸਪੈਕਟਰ ਸੀਗਾ ਜੀ ਉਹ, ਪਾ ਕੇ ਅਗਲੇ ਦੇ ਘਰੇ ਚੱਕ ਲੈਣੇ, ਬੁੜੀਆਂ ਚੱਕ ਲੈਣੀਆਂ, ਬੰਦੇ ਚੱਕ ਲੈਣੇ।
ਹੂੰ।
ਹਾਂ ਵੀ ਤੁਹਾਡੇ ਰਾਤ ਕਾਟ ਕੋ ਰੋਟੀ ਖਾ ਕੇ ਗਏ ਆ, ਇੰਨੇ ਵਜੇ ਆਏ ਸੀ, ਤੁਸੀਂ ਮੁਰਗਾ ਬਣਾਇਆ, ਫਲਾਨੀ ਬੁੜੀ ਨੇ ਰੋਟੀਆਂ। ਅਗਲਾ ਹੈਰਾਨ ਰਹਿ ਜਾਂਦਾ ਸੀ ਵੀ ਗੱਲ ਕੀ ਬਣੀ ਇਹ।
ਹੂੰ।
ਫਿਰ ਉਹ ਪੈਸੇ ਬਹੁਤ ਲੈਂਦਾ ਸੀ।
ਅੱਛਾ।
ਇਹ ਗੱਲ ਕਿੱਥੋਂ ਖੁੱਲੀ? ਇੱਕ ਨਾਲ ਹੀ ਪਿੰਡ ਆ ਰੁੜਕਾ ਸ਼ਾਇਦ, ਉੱਥੋਂ ਦਾ ਇਹਨੇ ਸਰਪੰਚ ਮਾਰਤਾ ਸੀਗਾ ਦਰਸ਼ਨ ਨੇ, ਡੇਹਲੋਂ ਨੇ।
ਹੂੰ।
ਉਹ ਲਿਆ ਸੀ ਇਹਨਾਂ ਨੇ 20 ਲੱਖ ਰੁਪਈਆ।
ਹੂੰ।
ਉਦੋਂ ਹਰਨੇਕ ਸਿੰਘ ਸਰਾਂ ਸੀਗਾ SSP Jagraon. ਇਹਨੂੰ ਲੱਗ ਗਿਆ ਪਤਾ, ਇਹ ਕਹਿੰਦਾ ਵੀ 10 ਲੱਖ ਤਾਂ ਮੈਨੂੰ ਫੜਾ ਦੇ ਉਰੇ ਪਹਿਲਾਂ ਹੀ। ਇਹ ਵੀ ਪੈਸੇ ਲੈ ਗਿਆ।
ਹੂੰ।
ਬਾਕੀ ਉਹਨਾਂ ਦੇ ਵੰਡਣ ਦੇ ਵਿੱਚ ਗਨਮੈਨਾਂ ਅਤੇ ਦਰਸ਼ਨ ਡੇਹਲੋਂ ਦਾ ਫਰਕ ਪੈ ਗਿਆ।
ਹੂੰ।
ਇਹਨਾਂ ਨੇ ਸੰਤ ਮੁੰਡਾ ਹੁੰਦਾ ਸੀ ਇੱਕ, ਉਹਨੂੰ ਮਾਰਤਾ।
ਹੂੰ।
ਉਹਦਾ ਸਾਲਾ ਮਦਨਜੀਤ DSP ਸੀਗਾ, ਉਹਨੇ ਕੇਸ ਚੱਕ ਲਿਆ, ਉਹਨੂੰ 20 ਸਾਲੀ ਸਜ਼ਾ ਦਰਸ਼ਨ ਡੇਹਲੋਂ ਨੂੰ ਹੋ ਗਈ।
ਹੂੰ। ਹੂੰ।
ਉਹ ਮਨੁੱਖ ਦਿਮਾਗੀ ਤੌਰ 'ਤੇ ਪਾਗਲ ਹੋ ਕੇ ਮਰ ਗਿਆ।
ਹੂੰ।
ਸੋ ਇਹ ਜਿਹੜੇ ਬੰਦੇ ਜਿਨ੍ਹਾਂ ਨੇ ਗਰੀਬ ਲੋਕਾਂ ਦਾ ਖੂਨ ਪੀਤਾ ਸੀ ਨਾ, ਇਹਨਾਂ ਦਾ ਹਸ਼ਰ ਬਹੁਤ ਮਾੜਾ ਹੋਇਆ।
ਹੂੰ।
ਸਵਰਨ ਘੋਟਣਾ ਅਧਰੰਗ ਹੋ ਗਿਆ।
ਬਿਲਕੁਲ।
ਹਾਂਜੀ, ਕਿਸੇ ਨੇ ਪੁੱਛਿਆ ਨਹੀਂ, ਮੁੰਡਾ SSP ਆ। ਇੱਕ ਨੇਪਾਲੀ ਨੌਕਰ ਰੱਖਿਆ ਹੁੰਦਾ ਸੀਗਾ, ਕਹਿੰਦੇ ਇਹ ਬਾਲਟੀ ਮਾਰਦਾ ਸੀ, ਧੋ ਦਿੰਦਾ ਸੀਗਾ, ਦੁਬਾਰਾ ਫਿਰ ਚੱਕ ਕੇ ਉੱਤੇ ਪਾ ਦਿੰਦਾ ਸੀਗਾ।
ਹੂੰ।
DSP Harbhagwan Singh Sodhi Chandigarh ਤੋਂ ਆ ਰਿਹਾ ਸੀਗਾ।
ਹੂੰ।
ਉਹਦਾ ਇਹੋ ਜਿਹਾ ਐਕਸੀਡੈਂਟ ਹੋਇਆ, ਧੁੰਦ ਪੈਂਦੀ ਸੀ, ਸਾਰੀ ਰਾਤ ਸੜਕ 'ਤੇ ਹੀ ਪਿਆ, ਗੱਡੀਆਂ ਉੱਤੋਂ ਦੀ ਲੰਘਦੀਆਂ ਰਹੀਆਂ। ਦੱਸਦੇ ਨੇ ਕਹੀਆਂ ਦੇ ਨਾਲ ਖੁਰਚ ਖੁਰਚ ਕੇ ਉਹਨੂੰ ਲਾਹਿਆ ਉਹ ਤੋਂ।
ਹੂੰ।
ਜਿਹੜੀ ਸਭ ਤੋਂ ਘਿਨਾਉਣੀ ਗੱਲ ਹੋਈ ਸੀ, ਜਿੱਥੋਂ ਮੈਨੂੰ ਇਹ ਲੱਗੀ ਆ ਚਿਣਗ,
ਹੂੰ।
ਇਹ 1998 ਦੇ ਵਿੱਚ ਨਾ 92 ਦੇ ਵਿੱਚ ਇੱਕ ਬੱਸ ਅਗਵਾ ਕੀਤੀ ਸੀ ਜਗਰਾਉਂ ਤੋਂ।
ਹੂੰ।
ਇਹ ਚੌਂਕੀ ਮਾਨਾ ਕੋਲੇ ਲਿਜਾ ਕੇ ਤੇ ਜਿੱਧਰ ਸਿੱਧਵਾਂ ਸਿੱਧਵਾਂ ਖੁਰਦ ਕਾਲਜ ਆ ਕੁੜੀਆਂ ਦਾ, ਉੱਥੇ ਲਿਜਾ ਕੇ ਇਹਨਾਂ ਨੇ 13-14 ਮੁੰਡੇ ਹਿੰਦੂਆਂ ਦੇ ਮਾਰਤੇ ਸੀਗੇ। ਤੇ ਸਾਨੂੰ ਉੱਥੇ ਭੇਜਿਆ ਗਿਆ ਬਾਅਦ 'ਚ ਇਨਕੁਆਇਰੀ ਕਰਨ ਵਾਸਤੇ ਵੀ ਤੁਸੀਂ ਲੱਭੋ ਕਿੱਧਰ ਨੂੰ ਗਏ ਖਾੜਕੂ। ਇਹ ਜਿਹੜਾ ਹਾਕਮ ਕੁਮਾਰ ਸੋਢੀ ਬੁੱਚੜ ਸੀਗਾ, ਇਹ ਉੱਥੋਂ 6-7 ਕੁੜੀਆਂ ਲੈ ਆਇਆ ਚੱਕ ਕੇ
ਕਾਲਜ ਦੇ ਵਿੱਚੋਂ।
ਕਾਲਜ ਦੇ ਵਿੱਚੋਂ। ਉਹ ਵਿਚਾਰੀਆਂ ਨੂੰ ਆਉਣ ਸਾਰ ਹੀ ਨਗਨ ਕਰਕੇ ਹੋਮ ਗਾਰਡੀਆਂ ਨੂੰ ਕਹਿੰਦਾ ਚੱਕ ਲਓ ਇੱਕ ਇੱਕ। ਫਿਰ ਮੇਰੇ ਦਿਮਾਗ 'ਤੇ ਥੋੜ੍ਹਾ ਜਿਹਾ ਇਸ ਚੀਜ਼ ਦਾ ਸੱਟ ਵੀ ਮਣਾ ਮੈਂ ਨੌਕਰੀ ਨਹੀਂ ਕਰਨੀ ਗੀ, ਚਾਹੇ ਕੁਛ ਵੀ ਹੋ ਜੇ, ਠੀਕ ਹੈ ਨਾ। ਉਹ ਕੁੜੀਆਂ ਰਾਤ ਨੂੰ ਪਤਾ ਨਹੀਂ ਕਿੱਥੇ ਖਪਾਈਆਂ, ਕਿੱਥੇ ਨਹੀਂ ਖਪਾਈਆਂ, ਮੁੜ ਕੇ ਭਿਣਕ ਨਹੀਂ ਲੱਭੀ। ਇਹ ਭਾਈ ਗੁਰਦੇਵ ਸਿੰਘ ਕੌਂਕੇ ਨਾਲ ਇੱਕ 60-65 ਸਾਲ ਦੀ ਰੂਮੀ ਦੀ ਮਾਈ ਸੀ। ਸਾਡੇ ਸਾਹਮਣੇ ਮੇਰੇ ਤੇ ਸਰਜੀਤ ਰਾਏ ASI ਹੁੰਦਾ ਸੀ, ਉਹ ਮਾਈ ਦੇ ਬਿਆਨ ਲੈਣ ਗਏ। ਉਹ ਸ਼ਰਾਬੀ ਹੋਏ ਵੇ ਸੀਗੇ ਗਨਮੈਨ। ਉਹਨਾਂ ਨੇ ਕੱਪੜੇ ਪਾੜ ਕੇ, ਉਹ ਕਹਿੰਦੀ ਰਹੀ, "ਵੇ ਪੁੱਤ ਨਾ ਪਾੜੋ, ਵੇ ਪੁੱਤ ਨਾ ਪਾੜੋ, ਵੇ ਪੁੱਤ ਨਾ।" ਉਹ ਮਾਈ ਉੱਥੇ ਹੀ ਮਰ ਗਈ। ਚੱਕੀ ਚੱਕ ਕੇ ਸਤਲੁਜ ਦੇ ਵਿੱਚ ਰੋੜ੍ਹਤੀ। ਉਸੇ ਰਾਤ ਹੀ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਖਤਮ ਕਰ ਦਿੱਤਾ ਗਿਆ।
ਆਖਰ ਇੰਨੀ ਖੁੱਲ੍ਹ ਜਿਹੜੀ ਪੁਲਿਸ ਨੂੰ ਮਿਲੀ ਸੀਗੀ, ਇਹਦੇ ਪਿੱਛੇ ਸਿੱਧਾ ਸਿੱਧਾ ਸਾਫ਼ ਤਸਵੀਰ ਝਲਕਦੀ ਹੈ ਕਿ ਸਰਕਾਰ ਦੀ ਬੜੀ ਖੁੱਲ੍ਹੀ ਛੁੱਟੀ ਦਿੱਤੀ ਹੋਈ ਸੀ, ਹੈ ਨਾ? ਸਰਕਾਰ ਨੂੰ ਫਾਇਦਾ ਕੀ ਹੋ ਰਿਹਾ ਸੀ ਇਹਦੇ ਵਿੱਚ ਕਿ ਪੁਲਿਸ ਨੂੰ ਇੰਨੀ ਖੁੱਲ੍ਹੀ ਛੁੱਟੀ ਦੇਤੀ, ਇੰਨੀ ਮਨਮਰਜ਼ੀ ਪੁਲਿਸ ਨੇ ਕੀਤੀ ਉਦੋਂ?
ਦੇਖੋ, 10% ਵੋਟਾਂ ਦੇ ਨਾਲ ਬੇਅੰਤੇ ਸਰਕਾਰ, ਬੁੱਚੜ ਦੀ ਸਰਕਾਰ ਬਣੀ ਸੀ, ਸਿਰਫ 10% ਵੋਟਾਂ ਦੇ ਨਾਲ। ਅੱਛਾ, ਇਹ ਤਾਂ ਬਣਿਆ ਸੀ ਮੁੱਖ ਮੰਤਰੀ ਪੰਜਾਬ ਵੀ ਮੈਂ ਪੰਜਾਬ ਦੇ ਵਿੱਚੋਂ ਅੱਤਵਾਦ ਬਿਲਕੁਲ ਖਤਮ ਕਰ ਦੂੰਗਾ। ਇਹਦੇ ਨਾਲ ਫਿਰ ਇੱਕ ਪੁਲਿਸ ਦਾ ਬੰਦਾ ਵੀ ਚਾਹੀਦਾ ਸੀ। ਉਹ ਪੁਲਿਸ ਦਾ ਬੰਦਾ ਮਿਲ ਗਿਆ kps gill. kps gill ਨੇ ਬਿਹਾਰ ਦੇ ਵਿੱਚ ਕੋਈ ਰੌਲਾ ਚੱਲਦਾ ਸੀਗਾ, ਉੱਥੇ ਇਹਨੇ ਬਹੁਤ ਬਹੁਤ ਮੁੰਡੇ ਮਾਰੇ ਸੀਗੇ। ਉੱਥੋਂ ਫਿਰ ਇਹਨੂੰ ਪਹਿਲਾਂ ਅੰਮ੍ਰਿਤਸਰ CRPF ਦੇ ਵਿੱਚ ਲਾਇਆ ਗਿਆ। ਉੱਥੋਂ ਫਿਰ ਇਹਨੂੰ ਦੇਖਿਆ ਵੀ ਇਹ ਬੰਦੇ ਨੇ ਬਿਹਾਰ ਦੇ ਵਿੱਚ ਆਹ ਕੰਮ ਕੀਤਾ ਸੀ, ਵੀ ਕਿਉਂ ਨਾ ਇਹਨੂੰ DGP ਲਾਇਆ ਜਾਵੇ। ਇਹਨੂੰ DGP ਲਾਤਾ। ਦੇਖੋ, ਚਾਹੇ ਉਹ ਬੁੱਚੜ ਸੀ, ਚਾਹੇ ਕੁਛ ਵੀ ਸੀ, ਪਰ ਉਹਦੇ ਵਿੱਚ ਇੱਕ ਸਿੱਖ ਕੌਮ ਦਾ ਦਰਦ ਵੀ ਸੀ। ਇਹ ਜਿੰਨੇ ਆਪਣੇ ਹਰਮਿੰਦਰ ਸਿੰਘ ਸੋਢੀ ਵਗੈਰਾ, ਇਹ ਸੋਢੀ ਇੱਕ ਹੋਰ ਬੰਦਾ ਸੀ ਜਿਹੜਾ ਮਾਰਤਾ ਸੀ ਖਾੜਕੂ ਨੇ ਇਹਨਾਂ ਨੇ।
ਹਰਮੰਦਰ।
ਹਰਮੰਦਰ ਸਿੰਘ। ਇਹ ਜੋਧਪੁਰ ਦੀਆਂ ਜੇਲ੍ਹਾਂ 'ਚ ਬੰਦ ਸੀ। kps gill ਨੇ ਇਹਨਾਂ ਦੀ ਰਾਜੀਵ ਗਾਂਧੀ ਨਾਲ ਇੰਟਰਵਿਊ ਕਰਵਾਈ ਸੀ ਵੀ ਤੁਸੀਂ ਦੱਸੋ ਵੀ ਪੰਜਾਬ ਦੇ ਵਿੱਚ ਕੀ ਹੋਣਾ ਚਾਹੀਦਾ। ਉਦੋਂ kps gill ਚੰਗਾ ਸੀ, ਲੇਕਿਨ ਥੋੜ੍ਹੇ ਦਿਨ ਬਾਅਦ ਹੀ ਜਦੋਂ ਫਿਰ ਜੇਲ੍ਹ ਚੋਂ ਰਿਹਾ ਹੋ ਕੇ ਆਇਆ, ਇਹਨੂੰ ਮਰਵਾ ਦਿੱਤਾ ਗਿਆ।
ਠੀਕ ਹੈ ਨਾ? ਉਦੋਂ ਬਾਅਦ ਫਿਰ ਗਿੱਲ ਨੇ ਕਦਮ ਚੱਕ ਲਿਆ ਵੀ ਅੱਤਵਾਦ ਨੂੰ ਠੱਲ ਪਾਉਣੀ ਪਾਉਣੀ ਆ। ਪੁਲਿਸ ਨੂੰ ਖੁੱਲ੍ਹੀ ਛੋਟ ਦਿੱਤੀ, ਜੋ ਮਰਜ਼ੀ ਕਰੋ, ਬੰਦਾ ਮਾਰੋ, ਘਰ ਕਾਟ ਲੁੱਟੋ, ਤੀਵੀਆਂ ਚੱਕੋ, ਜੋ ਮਰਜ਼ੀ ਕਰੋ। ਬਿਲਕੁਲ ਹੀ ਜਿਵੇਂ ਮੁਗਲਾਂ ਦੇ ਜ਼ਮਾਨੇ 'ਚ ਮੁਗਲ ਫੌਜ ਨੂੰ ਖੁੱਲ੍ਹ ਹੁੰਦੀ ਸੀ ਨਾ, ਲੁੱਟ ਲਓ ਬਈ ਜਿੰਨਾ ਮਰਜ਼ੀ ਲੁੱਟ ਲਓ, ਇਸ ਤਰ੍ਹਾਂ ਦੀ ਖੁੱਲ੍ਹ ਦੇ ਦਿੱਤੀ। ਇੱਕ ਮੇਰੀ ਅੱਖੀਂ ਦੇਖਣ ਦਾ ਵਾਕਿਆ, ਇੱਕ ਬਜ਼ੁਰਗ ਦੇ ਤਿੰਨ ਬੱਚੇ ਇੰਸਪੈਕਟਰ ਚੱਕ ਲਿਆ। ਉਹ ਸ਼ਾਮ ਨੂੰ ਗਿਆ, ਇੰਸਪੈਕਟਰ ਕਹਿੰਦਾ ਵੀ ਬਾਬਾ ਗੱਲ ਸੁਣ ਲਾ, ਕਿੰਨੀ ਪੈਲੀ ਆ? ਕਹਿੰਦਾ ਜੀ ਸਾਰੇ 3 ਕਿੱਲੇ ਪੈਲੀ ਆ ਮੇਰੇ ਕੋਲ, ਕਿੱਲਾ ਕਿੱਲਾ ਆਉਂਦੀ ਆ। ਕਹਿੰਦਾ ਵੀ ਮੈਂ ਤੇਰਾ ਇੱਕ ਪੁੱਤ ਛੱਡ ਦੂੰ, ਤੂੰ ਤਿੰਨੇ ਕਿੱਲੇ ਵੇਚ ਆ, ਮੈਨੂੰ 6 ਲੱਖ ਰੁਪਈਆ ਚਾਹੀਦਾ।
ਅੱਛਾ।
ਉਦੋਂ ਜ਼ਮੀਨ ਦੇ ਭਾਅ ਸਸਤੇ ਸੀਗੇ। ਚੱਲ 2 ਲੱਖ ਨਹੀਂ, 3 ਲੱਖ ਨਹੀਂ, 4 ਲੱਖ ਬਣਿਆ ਵਿਚਾਰੇ ਕੋਲੇ। ਉਹ ਲੈ ਕੇ ਤੇ ਉਹਦੇ ਕੋਲੇ ਆ ਗਿਆ। ਕਹਿੰਦਾ ਚੱਲ ਇੱਕ ਤਾਂ ਮਾਰ ਦੇ, ਦੋ ਤਾਂ ਛੱਡ ਦੇ ਮੇਰੇ। ਕਹਿੰਦਾ ਨਹੀਂ, ਪੈਸੇ ਪੂਰੇ ਕਰ। ਰਿਸ਼ਤੇਦਾਰੀਆਂ ਦੇ ਵਿੱਚੋਂ ਉਹਨੇ ਪੈਸੇ ਇਕੱਠੇ ਕੁੱਠੇ ਕੀਤੇ ਵਿਚਾਰੇ ਨੇ। ਫਿਰ ਕਹਿੰਦਾ ਵੀ ਤੇਰੇ ਮੈਂ ਦੋ ਮਾਰ ਦਿੰਦਾ, ਇੱਕ ਛੱਡ ਦੂੰ, ਪੈਸੇ ਪੂਰੇ ਕਰ ਦੇ। ਉਹਨੇ ਫੇਰ ਵਿਚਾਰੇ ਨੇ ਰਿਸ਼ਤੇਦਾਰੀਆਂ 'ਚ ਭੱਜਿਆ, ਬੈਂਕਾਂ ਨੂੰ ਭੱਜਿਆ, ਉਹਨੇ 6 ਲੱਖ ਪੂਰਾ ਕਰਤਾ। ਕਹਿੰਦਾ ਹੁਣ ਤਾਂ ਛੱਡ ਦੇ। ਕਹਿੰਦਾ ਚੱਲ ਇਉਂ ਕਰ, ਦੋ ਮਾਰ ਦੇ, ਇੱਕ ਤਾਂ ਛੱਡ ਦੇ। ਕਹਿੰਦਾ ਜਾ, ਉਹ ਫਲਾਨੀ ਜੇਲ੍ਹ ਦੇ ਵਿੱਚ ਬੈਠੇ ਆ ਲੁਧਿਆਣੇ, ਜਾ ਤੂੰ ਜਾ ਕੇ ਉਹਨਾਂ ਦੀ ਜ਼ਮਾਨਤ ਕਰਾ ਲਾ। ਨਾਲ ਤਾਂ 6 ਲੱਖ ਰੁਪਈਆ ਲੈ ਲਿਆ, ਨਾਲੇ ਉਹ ਵਿਚਾਰੇ ਤਿੰਨ ਬੱਚੇ ਮਾਰਤੇ।
ਅੱਛਾ, ਤਿੰਨੇ ਹੀ ਮਾਰਤੇ?
ਤਿੰਨੇ ਮਾਰਤੇ, ਰੁਪਈਆ ਵੀ 6 ਲੱਖ ਲੈ ਲਿਆ। ਅੱਜ ਉਹ ਬਜ਼ੁਰਗ ਕਿਤੇ ਜਿਉਂਦਾ ਹੋਵੇ, ਸੁਣਦਾ ਹੋਵੇ ਤਾਂ ਪੱਖੋਕੇ ਨਾਲ ਮਤਲਬ ਕਿ ਉਹ ਆਪਣੇ ਕਨੈਕਸ਼ਨ ਕਰ ਲੈ ਲਵੇ, ਮਿਲ ਲਵੇ ਉਹਨੂੰ, ਉਹਨੂੰ ਸਾਰੀ ਹਿਸਟਰੀ ਦਾ ਪਤਾ ਉਹਦਾ ਵੀ ਤਿੰਨ ਮੁੰਡੇ ਵੀ ਮਾਰਤੇ, 3 ਕਿੱਲੇ ਪੈਲੀ ਵੀ ਗਈ ਤੇ 6 ਲੱਖ ਰੁਪਈਆ ਵੀ ਉਹ ਇੰਸਪੈਕਟਰ ਲੈ ਗਿਆ।
ਕਿਹੜਾ ਕਿਹੜਾ ਪਿੰਡ ਸੀ ਉਹਨਾਂ ਬਜ਼ੁਰਗਾਂ ਦਾ?
ਇਹ ਦੱਸਿਆ ਨਹੀਂ ਕਿ ਇਹ ਨਹੀਂ ਪਤਾ ਕਿਹੜਾ ਪਿੰਡ ਸੀ, ਕਿਉਂ ਇਹ ਤਾਂ ਆਏ ਦੇਣੀ
ਕੋਈ ਨਾ ਕੋਈ ਨਵਾਂ ਹੁੰਦਾ ਹੀ ਰਹਿੰਦਾ ਸੀ ਕੁਛ ਨਾ ਕੁਛ।
ਇਹ ਆਉਂਦਾ ਸੀ, ਜੇ ਤਾਂ ਜਗਰਾਉਂ ਦੀ ਪੁਲਿਸ ਨੇ ਚੱਕ ਲਿਆ ਤਾਂ ਇਹਨੇ ਕਹਿਣਾ ਵੀ ਲੁਧਿਆਣੇ ਦੀ ਪੁਲਿਸ ਆ। ਜੇ ਬੱਧਨੀ ਪੁਲਿਸ ਨੇ ਚੱਕ ਲਿਆ, ਉਹਨੇ ਕਹਿਣਾ ਮੋਗੇ ਦੀ ਪੁਲਿਸ ਆ। ਬਸ ਸਹੀ ਤਾਂ ਕਿਸੇ ਨੂੰ ਦੱਸਦੇ ਨਹੀਂ ਸੀ ਹੁੰਦੇ ਵੀ ਅਸੀਂ ਪੁਲਿਸ ਕਿੱਥੋਂ ਦੇ ਆ।